Bhana sidhu ਤੇ ਕਿਉਂ ਵਾਰ-ਵਾਰ ਪਰਚੇ ਹੋ ਰਹੇ ਨੇ? ਤਿੰਨ ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਤੇ ਕੀ ਲਾਠੀਚਾਰਜ ਹੋ ਸਕਦਾ ਹੈ? ਕਿਹੜੇ-ਕਿਹੜੇ ਲੋਕਾਂ ਦੀ ਗ੍ਰਿਫਤਾਰੀ ਜਾਂ ਲੱਖੇ ਸਿਧਾਣੇ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ? ਇਸ ਸੰਬੰਧੀ ਸਾਡੇ ਨਾਲ High court ਦੇ ਵਕੀਲ ਤੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਸਕੱਤਰ ਸਾਡੇ ਨਾਲ ਜੁੜ ਚੁੱਕੇ ਨੇ। ਗੱਲਬਾਤ ਕਰਾਂਗੇ ਪੰਜਾਬ ਦਾ ਅਹਿਮ ਮਸਲਾ bhanasidhu। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਮਾਨ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਮਸਲੇ ਨੂੰ ਜੋ ਚੱਲ ਰਿਹਾ? ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਦਾ ਤਿੰਨ ਤਰੀਕ ਨੂੰ ਉਹਦੀ ਸੰਗਰੂਰ ਵਾਲੀ ਕੋਠੀ ਦਾ ਘਿਰਾਓ ਕੀਤਾ ਜਾਣਾ, ਪੰਜਾਬ ਦੇ ਵਿੱਚ ਹੋ ਕੀ ਰਿਹਾ? ਬਹੁਤ ਵੱਡਾ ਇਕੱਠ ਕੋਟਦੁੰਨੇ ਵੀ ਹੋਇਆ, ਸਰਕਾਰ ਤੇ ਦਬਾਅ ਪੈਣ ਦੀ ਬਜਾਏ ਉਲਟਾ ਸਰਕਾਰ ਨੇ ਪਰਚੇ ਹੋਰ ਵਧਾ ਦਿੱਤੇ ਨੇ। ਭਾਨੇ ਸਿੱਧੂ ਵਾਲੇ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਸ ਬਾਰੇ ਮੈਂ ਕਹਿਣਾ ਚਾਹਾਂਗਾ ਵੀ ਮੈਨੂੰ ਲੱਗਦਾ ਹੈ ਵੀ ਜੋ ਆਮ ਆਦਮੀ ਪਾਰਟੀ ਹੈ ਉਹ ਸ਼ਾਇਦ ਇਹ ਗੱਲ ਭੁੱਲ ਚੁੱਕੀ ਹੈ ਵੀ ਅੱਤ ਦਾ ਤੇ ਖੁਦਾ ਦਾ ਹਮੇਸ਼ਾ ਵੈਰ ਹੁੰਦਾ।
ਹੂੰ ਹੂੰ
ਇੰਨਾ ਜ਼ਿਆਦਾ ਧੱਕਾ, ਇੰਨਾ ਜ਼ਿਆਦਾ ਧੱਕਾ ਵੀ ਤੁਸੀਂ ਦੇਖ ਲਓ ਵੀ ਇੰਨੀਆਂ ਇੰਨੇ ਪਰਚੇ, ਕੁਝ ਦਿਨਾਂ 'ਚ ਇੰਨੇ ਪਰਚੇ।
ਹੂੰ
ਹਰੇਕ ਕਿਸੇ ਜਿਹੜਾ ਬੰਦਾ ਬੋਲਦਾ, ਚਾਹੇ ਉਹ ਇੱਕ ਧਾਰਮਿਕ ਆਗੂ ਹੋਵੇ, ਚਾਹੇ ਕੌਮੀ ਆਗੂ ਹੋਵੇ, ਚਾਹੇ ਇੱਕ ਸਿਆਸੀ ਲੀਡਰ ਹੋਵੇ ਤੇ ਚਾਹੇ ਕੋਈ ਇੱਕ ਸਮਾਜਿਕ ਕਾਰਜਕਰਤਾ ਹੋਵੇ, ਹਰੇਕ ਬੰਦਾ ਜਿਹੜਾ ਆਂਹਦਾ ਵੀ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ ਦੇ ਵਿੱਚ ਆ ਗੱਲਾਂ ਗਲਤ ਹੋ ਰਹੀਆਂ ਨੇ, ਉਸ ਦੇ ਉੱਪਰ ਪਰਚਾ ਪੈ ਰਿਹਾ। ਪਹਿਲਾਂ ਜੇ ਆਪਾਂ ਗੱਲ ਕਰੀਏ ਭਾਣੇ ਸਿੱਧੂ ਦੀ, ਤਾਂ ਮੈਨੂੰ ਲੱਗਦਾ ਹੈ ਇੱਕ ਦਰਜਨ ਜੋ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ ਮਹਿਜ਼ ਹੀ ਕੁਝ ਦਿਨਾਂ ਦੇ ਵਿੱਚ, ਹਾਲਾਂਕਿ ਪਹਿਲਾਂ ਕੋਈ ਵੀ ਨਹੀਂ ਸੀ ਇਹੋ ਜਿਹੀ ਗੱਲ। ਉਸ ਤੋਂ ਬਾਅਦ ਜੋ ਵੀ ਕੋਈ ਏਜੰਟ ਹੈ, ਜਿਵੇਂ ਜੋ ਪੈਸੇ ਜਿਵੇਂ ਦਵਾਏ, ਕਿਵੇਂ ਕੀਤਾ, ਚਲੋ ਉਹ ਇੱਕ ਬੰਦੇ ਨੇ ਕੰਸੈਂਟ ਨਾਲ ਦਿੱਤੇ ਆਪਦੇ ਏਜੰਟਾਂ ਨੇ ਜੋ ਪੈਸੇ ਮੋੜੇ। ਤੇ ਉਸ ਤੋਂ ਬਾਅਦ ਹੁਣ ਸਾਰੇ ਹਰੇਕ ਕੋਨੇ ਦੇ ਵਿੱਚ ਪੰਜਾਬ ਦੇ ਵਿੱਚ ਉਹ ਪਰਚੇ ਪਾ ਰਹੇ ਨੇ। ਤਾਂ ਇਹ ਸਰਕਾਰ ਦੀ ਮਨਸ਼ਾ ਇਹ ਹੈਗੀ ਹੈ ਵੀ ਭਾਣੇ ਸਿੱਧੂ ਤੇ ਇੰਨੇ ਜ਼ਿਆਦਾ ਪਰਚੇ ਪਾ ਦਿਓ ਵੀ ਇਹ ਬੰਦਾ ਹੈਬਿਚੁਅਲ ਡਿਕਲੇਅਰ ਹੋ ਜੇ, ਵੀ ਇਹ ਤਾਂ ਦੇਖੋ ਜੀ ਇੱਕ ਨਟੋਰੀਅਸ ਬੰਦਾ ਹੈ, ਸ਼ਰਾਰਤੀ ਬੰਦਾ ਹੈ, ਤਾਂ ਉਸ ਤੋਂ ਬਾਅਦ ਚੋਂ ਇਸ ਨੂੰ ਜੋ ਮਾਣਯੋਗ ਅਦਾਲਤਾਂ ਤੋਂ ਵੀ ਕੋਈ ਇਨਸਾਫ ਨਹੀਂ ਮਿਲੂਗਾ ਤੇ ਲੰਮੇ ਸਮੇਂ ਲਈ ਭਾਣੇ ਸਿੱਧੂ ਨੂੰ ਅੰਦਰ ਰੱਖਿਆ ਜਾ ਸਕਦਾ ਹੈ। ਇਸ ਇਸ ਮਨਸ਼ਾ ਦੇ ਨਾਲ ਇੰਨੇ ਜ਼ਿਆਦਾ ਮੈਂ ਕਹੂੰਗਾ ਝੂਠੇ ਪਰਚੇ ਪਾਏ ਜਾ ਰਹੇ। ਤੇ ਹੋ ਆਈ ਰਿਹਾ ਜਿਵੇਂ ਕਿ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਤੇ ਹੋਰ ਜੋ ਆਗੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ, ਉਹਨਾਂ ਨਾਲ ਹੋਇਆ। ਤੁਸੀਂ ਲਾ ਲਓ ਅੱਠ ਅੱਠ ਪਰਚੇ ਪਾ ਦਿੱਤੇ ਗਏ ਪਿਛਲੇ ਸਾਲ। ਉਸ ਤੋਂ ਬਾਅਦ ਇੱਕ ਮੀਡੀਆ ਦੁਆਰਾ ਦੇਖੋ, ਜੇ ਆਪਾਂ ਭਾਈ ਸਾਹਿਬ ਦੇਖੀਏ ਇਸ ਚੀਜ਼ ਦੇ ਵਿੱਚ ਨਾ, ਤਾਂ ਮੀਡੀਆ ਜਿਵੇਂ ਕਿ ਤੁਹਾਡਾ ਚੈਨਲ, ਜੋ ਤੁਸੀਂ ਤੁਹਾਡਾ ਚੈਨਲ ਹੈ, ਇੱਕ ਬੜਾ ਇੱਕ ਪੋਜ਼ਿਟਿਵ ਰੋਲ ਇਹ ਪਲੇ ਕਰ ਰਿਹਾ ਹੈ ਵੀ ਇੱਕ ਹੱਕ ਸੱਚ ਦੀ ਆਵਾਜ਼ ਚੁੱਕ ਰਹੇ ਹੋ। ਪਰ ਕੁਝ ਕੁ ਮੀਡੀਆ ਅਦਾਰੇ ਅਜਿਹੇ ਨੇ ਜਿਹੜੇ ਕਿ ਨੈਸ਼ਨਲ ਮੀਡੀਆ ਅਦਾਰੇ ਨੇ, ਜੋ ਜਾਣ ਬੁੱਝ ਕੇ ਜਿਹੜਾ ਵੀ ਆਮ ਆਦਮੀ ਪਾਰਟੀ ਦੇ ਅਗੇਂਸਟ ਬੋਲਦਾ, ਉਸ ਦੀ ਪਹਿਲਾਂ ਇਮੇਜ ਨੂੰ ਟਾਰਗੇਟ ਕਰਦੇ ਨੇ, ਉਸ ਨੂੰ ਬੜਾ ਜ਼ਿਆਦਾ ਘੱਟ ਕਰ ਦਿੰਦੇ ਨੇ, ਛੋਟਾ ਕਰ ਦਿੰਦੇ ਨੇ ਲੋਕਾਂ ਦੀ ਨਿਗਾਹ ਦੇ ਵਿੱਚ।
ਜੀ।
ਇੱਕ ਇਹ ਪ੍ਰੋਸੈਸ ਹੈ। ਇਹ ਜਦੋਂ ਮੈਂ ਸਾਰਾ ਇਹ ਪ੍ਰੋਸੈਸ ਸਮਝਿਆ ਵੀ ਕਿਵੇਂ ਨੈਸ਼ਨਲ ਮੀਡੀਆ ਕਰਦਾ ਹੈ, ਕਿਵੇਂ ਭਾਈ ਅੰਮ੍ਰਿਤਪਾਲ ਸਿੰਘ ਤੇ ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਇੱਕ ਅੱਤਵਾਦੀ ਤੱਕ ਸਾਬਤ ਕਰਨ ਤੱਕ ਇਹ ਮੀਡੀਆ ਗਿਆ, ਇੱਕ ਇਮੇਜ ਬਣਾਈ ਲੋਕਾਂ ਦੇ ਵਿੱਚ।
ਹੂੰ ਹੂੰ
ਜਦੋਂ ਇਹੋ ਜਿਹੀ ਇਮੇਜ ਬਣਦੀ ਹੈ, ਦੇਖੋ ਜਿਹੜੇ ਇਹ ਇਨਸਾਨ ਹੁੰਦੇ ਆ, ਹਰੇਕ ਮਨੁੱਖ ਹੁੰਦੇ ਨੇ, ਚਾਹੇ ਉਹ ਜੱਜ ਨੇ, ਚਾਹੇ ਅਦਾਲਤਾਂ ਨੇ, ਚਾਹੇ ਪੁਲਿਸ ਵਾਲੇ ਨੇ, ਚਾਹੇ ਹੋਰ ਕੋਈ ਅਫਸਰ ਨੇ, ਉਹਨਾਂ ਦੇ ਜਦੋਂ ਦਿਮਾਗ ਦੇ ਵਿੱਚ ਅਜਿਹੀਆਂ ਗੱਲਾਂ ਜਾਂਦੀਆਂ ਨੇ ਤਾਂ ਉਹ ਵੀ ਇੱਕ ਬੜਾ ਇੱਕ ਨੈਗੇਟਿਵ ਆਪਦਾ ਪੁਆਇੰਟ ਆਫ ਵਿਊ ਬਣਾ ਲੈਂਦੇ ਆ ਕਿਸੇ ਬੰਦੇ ਦੇ ਪ੍ਰਤੀ।
ਹੂੰ
ਤਾਂ ਉਹ ਫਿਰ ਉਦੋਂ ਬੰਦੇ ਨਾਲ ਧੱਕਾ ਹੋਣਾ ਸਿਸਟਮ ਦੇ ਵਿੱਚ ਸ਼ੁਰੂ ਹੋ ਜਾਂਦਾ, ਵਿਤਕਰਾ ਹੋਣਾ ਸ਼ੁਰੂ ਹੋ ਜਾਂਦਾ। ਤੇ ਉਹੀ ਕੁਝ bhanasidhu ਨਾਲ ਹੋ ਰਿਹਾ।
ਜੀ
ਜਿਹੜੇ ਪੇਜ ਨੇ ਕੋਈ ਪੁਰਾਣੀਆਂ ਉਹਦੀਆਂ ਅਜਿਹੀਆਂ, ਦੇਖੋ ਜੋ ਪੁਰਾਣਾ ਜਿਵੇਂ ਆਂਹਦੇ ਨੇ ਵੀ ਹਰੇਕ ਚੋਰ ਦਾ ਇੱਕ ਭਵਿੱਖ ਹੁੰਦਾ ਹੈ ਤੇ ਹਰੇਕ ਸਾਧ ਦਾ ਇੱਕ ਪਿਛੋਕੜ ਵੀ ਹੁੰਦਾ, ਇੱਕ ਪਾਸਟ ਵੀ ਹੁੰਦਾ ਹਰੇਕ ਦਾ। ਤਾਂ ਦੇਖੋ ਹਰੇਕ ਦਾ ਜੋ ਅਤੀਤ ਰਿਹਾ ਹੁੰਦਾ ਤਾਂ ਉਸ ਨੂੰ ਨਜ਼ਰਅੰਦਾਜ਼ ਕਰਦਿਆਂ ਹੋਇਆਂ ਆਪਾਂ ਨੂੰ ਇਹ ਦੇਖਣਾ ਚਾਹੀਦਾ ਵੀ ਇਸ ਸਮੇਂ ਉਹ ਬੰਦਾ ਕਿਵੇਂ ਵਿਚਰ ਰਿਹਾ।
ਜੀ
ਪਹਿਲਾਂ ਗਲਤੀਆਂ ਹੋਈਆਂ ਹੁੰਦੀਆਂ ਨੇ ਹਰੇਕ, ਤਾਂ ਉਸ ਬੰਦੇ ਦਾ ਅੱਗੇ ਪਾਸਟ ਲਿਆ ਦਿੰਦੇ ਨੇ, ਦੇਖੋ ਜੀ ਇਹ ਤਾਂ ਪਹਿਲਾਂ ਆਏ ਸੀ, ਹੁਣ ਆਏ ਆ। ਤਾਂ ਮੈਂ ਇਹ ਸਮਝਦਾ ਵੀ ਇੱਕ ਸਿਸਟਮ ਦੇ ਰੂਪ ਵਿੱਚ ਇਹ ਸਾਰੀਆਂ ਗੱਲਾਂ ਇਹ ਕੰਮ ਕਰਦੀਆਂ ਨੇ। ਪਹਿਲਾਂ ਬੰਦੇ ਦੀ ਕਿਰਦਾਰ ਕੁਸ਼ੀ ਹੁੰਦੀ ਹੈ, ਫਿਰ ਉਸ ਤੇ ਪਰਚੇ ਪਾਏ ਜਾਂਦੇ ਨੇ, ਉਸ ਨੂੰ ਲੰਮੇ ਸਮੇਂ ਤੱਕ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨੌਜਵਾਨਾਂ ਨਾਲ ਹੋ ਰਿਹਾ, ਉਸ ਨੂੰ ਲੰਮੇ ਸਮੇਂ ਤੱਕ ਅੰਦਰ ਰੱਖਣ ਲਈ ਇੱਕ ਵਿਉਂਤਬੰਦੀ ਕੀਤੀ ਜਾਂਦੀ ਹੈ।
ਹੂੰ ਹੂੰ
ਤੇ ਇਹ ਤਾਂ ਇਹ ਤਾਂ ਕੋਈ ਬਦਲਾਅ, ਇਹੋ ਜਿਹਾ ਬਦਲਾਅ ਤਾਂ ਮੇਰੇ ਹਿਸਾਬ ਨਾਲ ਲੋਕ ਚਾਹੁੰਦੇ ਨਹੀਂ ਸੀ ਆਪਣਾ, ਹੈ ਨਾ।
ਹੂੰ
ਜੋ ਸਾਨੂੰ ਲੱਗਦਾ ਸੀ ਵੀ ਜੋ ਇੱਕ ਜੋ ਮੁੱਖ ਮੰਤਰੀ ਜੋ ਭਗਵੰਤ ਮਾਨ ਨੇ ਪਹਿਲਾਂ ਗੱਲ ਆਖੀ ਸੀ, ਮੈਂ ਤੁਹਾਡੇ ਚੋਂ ਆ, ਮੈਂ ਇੱਕ ਆਮ ਇੱਕ ਮਾਸਟਰ ਦਾ ਮੁੰਡਾ ਹੈ, ਇੱਕ ਟੀਚਰ ਦਾ ਮੁੰਡਾ, ਉਹ ਤਾਂ ਕੋਈ ਗੱਲ ਰਹੀ। ਇਹ ਤਾਂ ਜਿਵੇਂ ਅਕਾਲੀ ਕਰਦੇ ਹੁੰਦੇ ਸੀ ਨਜਾਇਜ਼ ਧੱਕਾ, ਲੋਕਾਂ ਦੀਆਂ ਆਵਾਜ਼ਾਂ ਨੂੰ ਦਬਾਉਣਾ, ਹੈ ਨਾ ਜੀ, ਗੋਲੀਆਂ ਚਲਵਾ ਦੇਣੀਆਂ, ਬੰਦੇ ਸ਼ਹੀਦ ਕਰਾ ਦੇਣੇ, ਇਹ ਤਾਂ ਉਹੀ ਕੁਛ ਹੋ ਰਿਹਾ।
ਜੀ
ਤਾਂ ਬੜਾ ਜ਼ਿਆਦਾ ਮੈਂ ਕਹੂੰਗਾ ਵੀ ਇੱਕ, ਪਰ ਇੱਕ ਜ਼ਰੂਰ ਜਗਮੀਤ ਸਿੰਘ ਜੀ, ਇੱਕ ਗੱਲ ਪੱਕੀ ਆ ਵੀ ਅੱਤ ਦਾ ਹਮੇਸ਼ਾ ਅੰਤ ਜ਼ਰੂਰ ਹੁੰਦਾ ਹੁੰਦਾ।
ਜੀ ਹੂੰ
ਜਦੋਂ ਜਦੋਂ ਕਿਸੇ ਨੇ ਅੱਤ ਚੱਕੀ ਹੈ ਤਾਂ ਮਹਾਰਾਜ ਜੀ ਫਿਰ ਅੰਤ ਕਰਦੇ ਹੁੰਦੇ ਹੈ। ਪਰ ਮੈਨੂੰ ਲੱਗਦਾ ਫਿਰ ਵੀ ਇਹਨਾਂ ਸਿਆਸੀ ਲੀਡਰਾਂ ਨੂੰ ਸੁਹਿਰਦ ਹੋ ਕੇ ਕੰਮ ਕਰਨਾ ਚਾਹੀਦਾ, ਵਿਚਰਨਾ ਚਾਹੀਦਾ ਜੀ।
ਜੀ ਜਿਵੇਂ ਵੱਡਾ ਇਕੱਠ ਕੋਟ ਦੁੰਨੇ ਹੋਇਆ, ਉਸ ਦਿਨ ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਇਸ ਚੀਜ਼ ਦਾ ਹੱਲ ਨਿਕਲ ਆਊਗਾ, ਪਰ ਉਸੇ ਦਿਨ ਹੀ ਚੌਥਾ ਪਰਚਾ, ਫਿਰ ਨਵੇਂ ਪਰਚੇ ਦੀ ਤਿਆਰੀ।
ਦੇਖੋ ਜੀ, ਇਹ ਤਾਂ ਮੈਂ ਇਹ ਸਮਝਦਾ ਜੋ ਬੰਦੇ ਸਰਕਾਰ ਦੇ ਉੱਪਰ ਕਾਬਜ਼ ਨੇ ਉਹਨਾਂ ਦੀ ਹਉਮੈ ਹੈ।
ਹੂੰ
ਦੇਖੋ ਇਹ ਇੱਕ ਮੈਂ ਕਹੂੰਗਾ ਗਣਤੰਤਰ ਹੈ, ਇੱਕ ਜਮਹੂਰੀਅਤ ਹੈ, ਡੈਮੋਕ੍ਰੇਸੀ ਹੈ, ਵੋਟਾਂ ਪੈਂਦੀਆਂ ਨੇ, ਪਰ ਫਿਰ ਵੀ ਇੰਨੀ ਜ਼ਿਆਦਾ ਹਉਮੈ ਅਸੀਂ ਸਾਰਾ ਕੁਝ ਆ, ਅਸੀਂ ਕਰ ਸਕਦੇ ਹਾਂ।
ਹੂੰ
ਦੇਖੋ ਲੋਕਾਂ ਦੀਆਂ ਕਦਰ, ਲੋਕਾਂ ਦੇ ਇਮੋਸ਼ਨਸ ਦੀ ਵੀ ਕਦਰ ਕਰਨੀ ਚਾਹੀਦੀ ਹੈ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾ, ਇੰਨਾ ਪਾਵਰ ਦੇ ਨਸ਼ੇ ਦੇ ਵਿੱਚ ਅੰਨਾ ਨਹੀਂ ਹੋ ਜਾਣਾ ਚਾਹੀਦਾ।
ਹੂੰ
ਇੱਕ ਮੈਨੂੰ ਅੰਗਰੇਜ਼ੀ ਦੀ ਕਹਾਵਤ ਇੱਥੇ ਯਾਦ ਆ ਰਹੀ ਹੈ ਵੀ ਜੋ power corrupts a person and absolute power corrupts absolutely.
ਹੂੰ
ਵੀ ਜਿੰਨੀ ਜ਼ਿਆਦਾ ਪਾਵਰ ਹੁੰਦੀ ਹੈ ਬੰਦੇ ਕੋਲ, ਉਨਾ ਹੀ ਜ਼ਿਆਦਾ ਉਹਦਾ ਜਿਹੜਾ ਰਵੱਈਆ ਕਰਪਟ ਹੋ ਜਾਂਦਾ ਹੈ ਤੇ ਉਹ ਜ਼ਿਆਦਾ ਧੱਕਾ ਕਰਨ ਲੱਗ ਪੈਂਦਾ। ਤੇ ਉਹ ਗੱਲ ਸਾਬਤ ਹੁੰਦੀ, ਬਿਲਕੁਲ ਸਹੀ ਗੱਲ ਹੈ, ਉਹ ਗੱਲ ਸਾਬਤ ਹੁੰਦੀ ਦਿਸਦੀ ਹੈ ਵੀ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਵਤਾਰਾ ਬੀਤ ਰਿਹਾ ਜੀ।
ਅੱਛਾ, ਇੱਕ ਹੋਰ ਚੀਜ਼ ਹੈ, ਜਿਹੜੇ ਟਰੈਵਲ ਏਜੰਟਾਂ ਦੇ ਵੱਲੋਂ ਉਹਦੇ ਖੁਲਾਸੇ ਕੀਤੇ ਗਏ ਸੀਗੇ, ਉਹਨਾਂ ਦੇ ਵੱਲੋਂ ਕਿੰਨੀਆਂ ਕਿੰਨੀਆਂ ਠੱਗੀਆਂ ਦਾ ਜਿਹੜਾ ਇੱਕ ਜਨਤਕ ਕਰ ਦੇਣਾ, ਕੀ ਸੱਚ ਕੀ ਝੂਠ, ਚਲੋ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ।
ਹਾਂਜੀ
ਪਰ ਉਹ ਜਿਹੜੀ bhana sidhu ਨੇ ਕਿਹਾ ਸੀ ਕਿ ਇਸ ਬੰਦੇ ਤੇ ਕਰੋੜ ਰੁਪਈਆ ਵਾਪਸ ਕਰਾਤਾ, ਪੰਜਾਹ ਹਜ਼ਾਰ, ਲੱਖ, ਦੋ ਲੱਖ, ਪੰਜ ਲੱਖ, ਦਸ ਲੱਖ, ਤੇ ਇਹ ਤੋਂ ਘੱਟ ਤਾਂ ਕੋਈ ਗੱਲ ਹੈ ਨਹੀਂ ਸੀ। ਉਹਨਾਂ ਤੇ ਫੜ ਕੇ ਕਿਉਂ ਨਹੀਂ ਪਿੱਛੇ ਕੀਤਾ ਜਾਂਦਾ ਕਿ ਪੰਜਾਬ ਦਾ ਪੈਸਾ ਇਹ ਬਰਬਾਦ ਕਰ ਰਹੇ ਨੇ?
ਹਾਂਜੀ
ਇੱਕ ਇਹ ਦਸ ਹਜ਼ਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਕਰ ਲੈਣਾ, ਬਾਅਦ ਚ ਚੈਨੀ ਚੋਰੀ ਦਾ ਪਰਚਾ ਕਰ ਲੈਣਾ। ਉਹ ਪੰਜਾਬ ਦੇ ਵਿੱਚ ਅਨੇਕਾਂ ਅਨੇਕਾਂ ਚੋਰੀਆਂ ਹਰੇਕ ਦਿਨ ਹੁੰਦੀਆਂ, ਡਾਕੇ ਡਕੈਤੀਆਂ ਸਾਰੇ, ਉਹ ਲੋਕ ਕਿਉਂ ਬਾਹਰ ਨੇ ਫਿਰ?
ਦੇਖੋ ਜੀ, ਇਹ ਸਰਕਾਰ ਨਾ ਜਦੋਂ ਜੋ ਪੁਲਿਸ ਹੈ ਖਾਸ ਕਰ, ਇਹ ਜਦੋਂ ਬੰਦੇ ਨੂੰ ਧੱਕਾ ਕਰਨ ਤੇ ਆ ਜਾਣ ਤਾਂ ਇਹ ਫੇਕ ਐਨਕਾਊਂਟਰ ਵੀ ਕਰ ਦਿੰਦੀਆਂ ਹੁੰਦੀਆਂ। ਤੁਸੀਂ ਇੱਕ bhana sidhu ਦੀ ਐਫ ਆਈ ਆਰ ਦੱਸੀ ਤੇ ਮੈਂ ਤੁਹਾਨੂੰ ਇੱਕ ਹੋਰ ਐਫ ਆਈ ਆਰ ਦਾ ਵੇਰਵਾ ਦਿੰਦਾ।
ਹਾਂ
ਇਹ ਐਫ ਆਈ ਆਰ ਨੰਬਰ ਹੈਗੀ ਹੈ ਐਫ ਆਈ ਆਰ ਨੰਬਰ ਉਨੱਤੀ, ਥਾਣਾ ਅਜਨਾਲਾ, ਮਿਤੀ ਹੈਗੀ ਹੈ ਸੋਲਾਂ ਫਰਵਰੀ ਦੋ ਹਜ਼ਾਰ ਤੇਈ।
ਹੂੰ
ਇਹ ਪਰਚਾ ਭਾਈ ਅੰਮ੍ਰਿਤਪਾਲ ਸਿੰਘ ਤੇ ਤੇ ਹੋਰ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨੌਜਵਾਨਾਂ ਤੇ ਪਾਇਆ ਗਿਆ। ਉਹਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਤੇ ਦੋਸ਼ ਲੱਗੇ ਨੇ ਵੀ ਇੱਕ ਵਰਿੰਦਰ ਸਿੰਘ ਨੌਜਵਾਨ ਤੋਂ ਪੰਦਰਾਂ ਸੌ ਰੁਪਇਆ ਲੁੱਟ ਲਿਆ ਤੇ ਇੱਕ ਉਹਦਾ ਆਈਫੋਨ ਲੁੱਟ ਲਿਆ।
ਅੱਛਾ।
ਦੇਖੋ ਜੋ ਬੰਦਾ, ਬਿਲਕੁਲ ਸਹੀ ਗੱਲ ਆ, ਉਹ ਜੋ ਵਰਿੰਦਰ ਨੌਜਵਾਨ ਨੇ ਜੋ ਐਫ ਆਈ ਆਰ ਦਰਜ, ਉਹਨੇ ਦੋਸ਼ ਲਾਏ ਨੇ ਐਫ ਆਈ ਆਰ ਤੇ।
ਹੂੰ
ਹੁਣ ਇੱਕ ਬੰਦਾ ਜੋ ਤੁਸੀਂ ਲਾ ਲਓ ਇੱਕ ਮਰਸੀਡੀਜ਼ ਗੱਡੀ ਦੇ ਵਿੱਚ ਜੋ ਆਪਦੇ ਕਾਫਲੇ ਦੀ ਅਗਵਾਈ ਕਰਦਾ, ਹੋਰ ਕੌਮ ਸਾਰੀ ਪਿੱਠ ਤੇ ਖਲੋਤੀ ਹੈ, ਤੇ ਕੀ ਉਹ ਇੱਕ ਫੋਨ ਆਈਫੋਨ ਤੇ ਪੰਦਰਾਂ ਸੌ ਰੁਪਇਆ ਲੁੱਟੂਗਾ?
ਹੂੰ
ਤਾਂ ਬੜਾ ਜ਼ਿਆਦਾ
ਕੀ ਇਹ ਕਹਾਣੀ ਹੁੰਦੀ ਹੈ ਫਿਰ?
ਇਹ ਸਰਾਸਰ ਕਹਾਣੀ ਹੈ ਜੀ, ਸਰਾਸਰ ਝੂਠ ਹੁੰਦਾ ਇਹ। ਹੁਣ ਦੇਖੋ ਜੋ ਇਹ ਆਪਾਂ bhana sidhu ਤੇ ਆ ਜਾਈਏ ਤਾਂ ਜਿਹੜਾ ਇਹ bhana sidhu ਨੇ ਜੋ ਜੋ ਵੀ ਜਿਵੇਂ ਵੀ ਏਜੰਟਾਂ ਨਾਲ ਜੋ ਵੀ ਕਾਰਜਸ਼ੈਲੀ ਰਹੀ, ਉਸ ਦੇ ਵਿੱਚ ਕੀ ਦੇਖਣ ਵਾਲੀ ਗੱਲ ਹੈ ਵੀ ਉਹ ਏਜੰਟ ਕਦੇ ਵੀ ਪਹਿਲਾਂ ਬਾਹਰ ਨਹੀਂ ਆਉਂਦੇ।
ਹੂੰ
ਹੁਣ ਸਾਲ ਸਾਲ ਛੇ ਛੇ ਮਹੀਨਿਆਂ ਬਾਅਦ ਦੋਸ਼ ਲਾ ਰਹੇ ਨੇ। ਜੇ ਵਾਕਈ ਉਹਨਾਂ ਦਾ ਧੱਕਾ ਹੋਇਆ ਸੀ ਤਾਂ ਉਦੋਂ ਕਿਉਂ ਨਹੀਂ ਉਹਨਾਂ ਨੇ ਕੋਈ ਪਰਚਾ ਦਰਜ ਕਰਾਇਆ?
ਤੁਹਾਡਾ ਕੀ ਮੰਨਣਾ ਫਿਰ ਹੁਣ ਬਾਹਰ ਆਉਣ ਦਾ ਕਾਰਨ?
ਹੁਣ ਬਾਹਰ ਆਉਣ ਦਾ ਕਾਰਨ ਦੇਖੋ, ਮੈਂ ਤਾਂ ਕਹੂੰਗਾ ਜਿਹੜਾ ਵੀ ਕੋਈ ਆਮ ਆਦਮੀ ਪਾਰਟੀ ਨਾਲ ਜਾਂ ਜੋ ਸਿਆਸੀ ਧਿਰ ਨਾਲ ਜੁੜਿਆ ਹੈ, ਜੋ ਕਾਬਜ ਹੈ ਸੱਤਾ ਦੇ ਉੱਪਰ, ਸੱਤਾਧਾਰੀ ਧਿਰ ਨਾਲ, ਉਹ ਅਜਿਹਾ ਕੁਝ ਕਰਾ ਰਹੇ ਨੇ। ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਜੀ, ਜੋ ਸਿਸਟਮ ਹੈ, ਪਰਚਾ ਦਿਓ, ਛੋਟੇ ਪੈਸਿਆਂ ਦਾ ਪਰਚਾ ਦਿਓ, ਬੰਦੇ ਦਾ ਕਿਰਦਾਰ ਕੁਸ਼ੀ ਕਰੋ, ਲੋਕ ਆਪੇ ਹੀ ਪਾਸੇ ਹਟ ਜਾਣਗੇ, ਬੰਦੇ ਨਾਲ ਧੱਕਾ ਕਰਦਾ ਰਹੋ, ਹੌਲੀ ਹੌਲੀ ਜਦੋਂ ਪਰਿਵਾਰ ਟੁੱਟ ਜਾਂਦਾ ਬੰਦੇ ਦਾ, ਉਸ ਤੋਂ ਬਾਅਦ ਬੰਦਾ ਚੁੱਪ ਕਰਕੇ ਘਰ ਬਹਿ ਜਾਂਦਾ। ਇੱਕ ਸਿਸਟਮ ਹੈ ਬੰਦੇ ਨੂੰ ਥਕਾਉਣ ਦਾ, ਉਹਦੀ ਮਾਨਸਿਕਤਾ, ਮਾਨਸਿਕ ਤੌਰ ਤੇ ਉਹਨੂੰ ਤੋੜਨ ਦਾ।
ਹੂੰ
ਤੇ ਮੈਂ ਇਹ ਸਾਰਾ
ਜਿਹੜੀਆਂ ਇਹ ਧਾਰਾਵਾਂ ਨੇ, ਜਿਹੜੀਆਂ ਇਹਦੇ ਤੇ ਧਾਰਾਵਾਂ ਜਾਂ ਕੇਸ ਦਰਜ ਹੋਏ ਨੇ, ਇਹਦੇ ਮੁਤਾਬਕ ਇਹਨੂੰ ਕਿੰਨੀ ਸਜ਼ਾ ਹੋ ਸਕਦੀ ਹੈ ਜਾਂ ਕਿੰਨਾ ਟਾਈਮ ਅੰਦਰ ਰਹਿ ਸਕਦਾ ਜਾਂ ਜ਼ਮਾਨਤ ਸੌਖੀ ਹੈ ਜਾਂ ਨਹੀਂ?
ਹਾਂਜੀ ਦੇਖੋ, ਜੋ ਚੈਨੀ ਚੂਨੀ ਖੋਹਣ ਦਾ ਇਹ ਪਰਚਾ ਹੁੰਦਾ ਨਾ, ਇਹ ਤਿੰਨ ਸੌ ਉਨਾਸੀ ਬੀ ਦਾ ਜਾਂ ਜੋ ਐਕਸਟੋਰਸ਼ਨ ਦਾ ਹੈ ਨਾ ਜੀ, ਤਿੰਨ ਸੌ ਚੁਰਾਸੀ ਦੇ ਜੋ ਹੁੰਦੇ ਨੇ ਪਰਚੇ, ਇਹ ਇਹਦੇ ਵਿੱਚ ਕੋਈ ਜਿਵੇਂ ਇਹ ਪਰਚੇ ਦਰਜ ਹੋਏ ਨੇ ਤਾਂ ਮੇਰੇ ਹਿਸਾਬ ਨਾਲ ਕੋਈ ਇਹਨਾਂ ਕੋਈ ਇਫੈਕਟ ਨਹੀਂ ਹੋਣੇ ਹੈ ਨਾ ਜੀ, ਤਾਂ ਡਾਇਰੈਕਟ ਇਸ ਕੋਈ ਐਵੀਡੈਂਸ ਨਹੀਂ ਹੁੰਦਾ।
ਹੂੰ
ਪਰ ਜੇ ਇਹ ਪਰਚੇ ਗਿਣਤੀ 'ਚ ਘੱਟ ਹੋਣ ਤਾਂ ਤਾਂ ਜ਼ਮਾਨਤ ਬੜੀ ਛੇਤੀ ਹੋ ਜਾਂਦੀ ਹੈ, ਪਰ ਜੇ ਵਾਰ-ਵਾਰ ਪਰਚਾ ਬੰਦੇ ਤੇ ਪਈ ਜਾਵੇ ਤਾਂ ਉਹ ਇੱਕ ਅਦਾਲਤ ਸਾਹਮਣੇ ਇਹ ਵਿਊ ਪੁਆਇੰਟ ਜਾਂਦਾ ਹੈ ਵੀ ਜੋ ਇਹ ਬੰਦਾ ਤਾਂ ਇਹ ਕਰਨ ਦਾ ਹੈਬਿਚੁਅਲ ਹੈ, ਇਹ ਆਦੀ ਹੈ, ਜੇ ਇਸ ਨੂੰ ਹੁਣ ਜ਼ਮਾਨਤ ਦੇਤੀ ਤਾਂ ਇਹ ਬੰਦਾ ਦੁਬਾਰਾ ਕਰੂਗਾ। ਤਾਂ ਇਹ ਇਹ ਧਾਰਾਵਾਂ
ਓਕੇ, ਇਸ ਕਰਕੇ ਇਸ ਕਰਕੇ ਵਾਰ-ਵਾਰ ਪਰਚੇ ਜਿਹੜੇ ਰਿਪੀਟ ਹੋ ਰਹੇ ਨੇ, ਇੱਕ ਚ ਜ਼ਮਾਨਤ ਦੂਜਾ ਪਰਚਾ।
ਬਿਲਕੁਲ ਸਹੀ ਗੱਲ ਹੈ। ਦੋ ਦੋ ਮਨਸ਼ਾ ਨੇ ਸਰਕਾਰ ਦੀਆਂ, ਇੱਕ ਤਾਂ ਲੋਕਾਂ ਦੀ ਨਿਗਾਹ 'ਚ ਬਦਨਾਮ ਕਰਨਾ, ਦੂਜਾ ਅਦਾਲਤਾਂ ਦੀ ਨਿਗਾਹ 'ਚ ਬਦਨਾਮ ਕਰਨਾ ਵੀ ਇਸ ਨੂੰ ਜ਼ਮਾਨਤ ਹੀ ਨਾ ਮਿਲੇ, ਇੰਨੇ ਜ਼ਿਆਦਾ ਪਰਚੇ ਕਰਾ ਦਿਓ ਵੀ ਜਦੋਂ ਅਦਾਲਤ ਦੇ ਵਿੱਚ ਸਟੇਟਸ ਰਿਪੋਰਟ ਆਵੇ ਭਾਣੀ ਦੀ ਤਾਂ ਉਸ ਦਸ ਬਾਰਾਂ ਪਰਚੇ ਹੋ ਜਾਣ, ਅਦਾਲਤ ਨੂੰ ਲੱਗੇ ਵੀ ਇਹ ਤਾਂ ਦੇਖੋ ਜੀ ਇਹ ਕਰਨ ਦਾ ਕ੍ਰਿਮੀਨਲ ਟਾਈਪ ਦਾ ਬੰਦਾ, ਨੋਟੋਰੀਅਸ ਹੈ ਇਹ, ਤੇ ਇਸ ਨੂੰ ਜ਼ਮਾਨਤ ਦੇਣਾ ਜ਼ਮਾਨਤ ਦੇਣ ਦਾ ਕੋਈ ਫਾਇਦਾ ਨਹੀਂ, ਤੇ ਉਹ ਬੰਦੇ ਨੂੰ ਲੰਮੇ ਸਮੇਂ ਲਈ ਅੰਦਰ ਰੱਖਿਆ ਜਾ ਸਕੇ।
ਹੂੰ ਕ੍ਰਿਮੀਨਲ ਟਾਈਪ ਦਾ ਬੰਦਾ। ਹੂੰ ਪਰ ਕੁਝ ਲੋਕ ਪਰ ਕੁਝ ਲੋਕ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਇਹ ਵੀ ਆਵਾਜ਼ ਚੱਲ ਰਹੀ ਹੈ ਵੀ ਇਹ ਸਿਰਫ ਇੱਕ ਪੋਲੀਟੀਕਲ ਗੇਮ ਹੈਗੀ ਆ, ਸਰਕਾਰ ਨਾਲ ਰਲ ਕੇ ਖੇਡੀ ਜਾ ਰਹੀ ਆ, lakha Sidhana ਪੈਰ ਪਸਾਰਨੇ ਚਾਹੁੰਦਾ। ਕੁਝ ਲੋਕ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਦੇ ਸਬੰਧ ਦੇ ਵਿੱਚ ਜਦੋਂ ਇਹ ਸਭ ਕੁਝ ਹੋਇਆ ਉਦੋਂ ਕਿਉਂ ਨਹੀਂ ਬੋਲੇ, ਜਾਂ ਹੋਰ ਪੰਜਾਬ ਦੇ ਅਨੇਕਾਂ ਮਸਲੇ ਸੀ ਉਦੋਂ ਇਹਨਾਂ ਨੇ ਐਡੇ ਇਕੱਠ ਕਰਕੇ ਕਿਉਂ ਨਹੀਂ ਵਿਖਾਏ ਗਏ, ਸਿਰਫ ਇੱਕ ਪੋਲੀਟੀਕਲ ਗੇਮ ਹੈ।
ਦੇਖੋ ਜੀ, ਲੱਖਾ ਸਿੰਘ ਸਿਧਾਣਾ ਦੀ ਗੱਲ ਕੀਤੀ ਜਾਵੇ ਤਾਂ ਇੱਕ ਨਾ ਜੀ ਮਲੋਟ ਮੁਕਤਸਰ ਹਲਕੇ ਦੇ ਵਿੱਚ ਮੇਰੇ ਹਿਸਾਬ ਨਾਲ ਜੋ ਪਰਚਾ ਇੱਕ ਪਾਇਆ ਸੀ, ਜੋ ਜੁਡੀਸ਼ੀਅਲ ਮੈਜਿਸਟ੍ਰੇਟ ਮਲੋਟ ਉਹਨਾਂ ਕੋਲ ਲੱਖੇ ਤੇ ਪੈਂਡਿੰਗ ਹੈ, ਤਿੰਨ ਸੌ ਸੱਤ ਦਾ ਪਰਚਾ।
ਹੂੰ
ਤਾਂ ਉਸ ਦੇ ਵਿੱਚ ਕੀ ਹੋਇਆ, ਉਹਦੇ ਵਿੱਚ ਜਦੋਂ ਕਾਂਗਰਸ ਸਰਕਾਰ ਨੇ ਪਰਚਾ ਦਿੱਤਾ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਉਸ ਦੇ ਵਿੱਚ ਕੈਂਸਲੇਸ਼ਨ ਰਿਪੋਰਟ ਦਾਇਰ ਕਰ ਦਿੱਤੀ ਸੀ। ਤੇ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਦਸੰਬਰ ਦੇ ਲਾਗੇ ਜਦੋਂ ਦੋ ਹਜ਼ਾਰ ਪੁਲਿਸ ਪੁਲਿਸ ਵੱਲੋਂ ਪਰਚਾ ਸੀ, ਉਸ 'ਚ ਮਦਈ ਮੇਰੇ ਹਿਸਾਬ ਨਾਲ ਇੰਸਪੈਕਟਰ ਬਿਕਰਮਜੀਤ ਸਿੰਘ।
ਹੂੰ ਜੀ।
ਤਾਂ ਕੀ ਹੁੰਦਾ ਉਸ ਪਰਚੇ ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਪਹਿਲਾਂ ਉਹੀ ਪੁਲਿਸ ਮੁਲਾਜ਼ਮ ਕੋਰਟ ਦੇ ਵਿੱਚ ਮਲੋਟ ਜੱਜ ਸਾਹਿਬ ਕੋਲ ਇੱਕ ਕੈਂਸਲੇਸ਼ਨ ਰਿਪੋਰਟ ਦਾਇਰ ਕਰਦੇ ਨੇ।
ਹੂੰ
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ, ਉਸੇ ਤੋਂ ਬਾਅਦ ਉਹ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਉਹ ਇੰਸਪੈਕਟਰ ਵਿਕਰਮਜੀਤ ਸਿੰਘ ਬਿਆਨ ਦਿੰਦਾ ਹੈ ਜੋ ਅਦਾਲਤ ਦੇ ਵਿੱਚ ਵੀ ਮੈਂ ਇਸ ਕੈਂਸਲੇਸ਼ਨ ਰਿਪੋਰਟ ਨਾਲ ਸਹਿਮਤ ਨਹੀਂ ਤੇ ਮੈਂ ਚਾਹੁੰਦਾ ਇਸ 'ਚ ਫਰਦਰ ਇਨਵੈਸਟੀਗੇਸ਼ਨ ਹੋਵੇ। ਹਾਲਾਂਕਿ ਕੈਂਸਲੇਸ਼ਨ ਰਿਪੋਰਟ ਪੁਲਿਸ ਨੇ ਦਿੱਤੀ ਹੁੰਦੀ ਹੈ ਇੱਕ ਪੁਲਿਸ ਵਾਲੇ ਵੱਲੋਂ।
ਹੂੰ ਹੂੰ
ਉਸ ਤੋਂ ਬਾਅਦ ਕੀ ਹੁੰਦਾ, ਉਹ ਪਰਚਾ ਖੁੱਲ੍ਹਦਾ। ਹੁਣ ਉਸ ਚਲਾਨ ਪੇਸ਼ ਹੋ ਚੁੱਕਿਆ ਤੇ ਲੱਖੀ ਸਿਧਾਣੇ ਦੀ ਉਸ ਸੰਮਣ ਕਰ ਰਹੀ ਹੈ ਪੁਲਿਸ ਸਰਕਾਰ। ਤਾਂ ਉਸ ਵਿੱਚ ਵੀ ਦੇਖੋ ਲੱਖੇ ਲੱਖੇ ਸਿਧਾਣੇ ਨੂੰ ਚੁੱਪ ਕਰਾਉਣ ਦੇ ਲਈ ਤਾਂ ਇੱਕ ਜਿਵੇਂ ਕਿ ਧੌਣ ਦੇ ਉੱਪਰ ਆਪਾਂ ਕਹਿੰਦੇ ਜਿਵੇਂ ਕਿਰਪਾਨ ਲਟਕਾਈ ਹੁੰਦੀ ਹੈ, ਉਹ ਪਰਚਾ ਉਹ ਕੰਮ ਕਰ ਰਿਹਾ। ਉਹ ਪਰਚਾ
ਕਦੋਂ ਵੀ ਖੋਲ ਸਕਦੇ ਆ।
ਅਰੈਸਟ ਕਦੋਂ ਮਰਜ਼ੀ ਪਾ ਸਕਦੇ ਆ ਉਹਦੇ ਵਿੱਚ, ਉਹ ਪਰਚਾ ਖੁੱਲ ਚੁੱਕਿਆ ਤਾਂ ਇਵੇਂ ਕਦੋਂ ਵੀ ਪਾ,
ਓਕੇ, ਖੁੱਲ ਚੁੱਕਿਆ, ਅਰੈਸਟ ਕਦੋਂ ਵੀ ਪਾ ਸਕਦੇ, ਮੰਨ ਕੇ ਚਲੋ ਚਾਹੇ ਇਲੈਕਸ਼ਨ 'ਚ ਪਾ ਸਕਦੇ, ਚਾਹੇ ਹੁਣ ਵੀ ਪਾ ਲੈਣ।
ਹੁਣ ਵੀ ਪਾ ਸਕਦੇ ਆ, ਜਦੋਂ ਮਰਜ਼ੀ, ਚਾਹੇ ਇਲੈਕਸ਼ਨ ਲੜਨ ਤੋਂ ਇੱਕ ਦਿਨ ਪਹਿਲਾਂ ਪਾ ਲੈਣ, ਜੇ ਉਸ 'ਚ ਬੇਲ ਵਗੈਰਾ ਨਹੀਂ ਕਰਾਈ ਜਾਂ ਨਹੀਂ ਲਾਈ।
ਓਕੇ ਜੀ।
ਇਹ ਕਿਉਂਕਿ ਅਸੀਂ ਰਿਟ ਦੇ ਸਬੰਧ ਦੇ ਵਿੱਚ ਕਾਰਵਾਈ ਕਰ ਰਹੇ ਸੀ ਲੱਖਾ ਸਿੰਘ ਸਿਧਾਣਾ ਵੱਲੋਂ, ਤਾਂ ਕਰਕੇ ਮੈਂ ਇਹ ਸਾਰੇ ਜੋ ਪਰਚਿਆਂ ਦੇ, ਹਾਂਜੀ, ਇਹ ਅਸੀਂ ਇੱਕ ਰਿਟ ਦਾਇਰ ਕੀਤੀ ਸੀ ਮਾਨਯੋਗ High court ਦੇ ਵਿਖੇ ਤੇ ਉਹਦੇ ਵਿੱਚ ਇਹ ਚੀਜ਼ ਸੀ ਅਸੀਂ ਮੰਗੀ ਵੀ ਸਾਨੂੰ ਇੱਕ ਬਲੈਂਕਟ ਬੇਲ ਦਿੱਤੀ ਜਾਵੇ ਜੋ ਸਾਡੀ ਅਰੈਸਟ ਪੈ ਸਕਦੀ ਹੈ।
ਇਹ ਕੇਸ ਤੁਹਾਡੇ ਕੋਲ ਹੈ? ਹੂੰ ਹੂੰ
ਮੈਂ ਇਲੈਕਸ਼ਨ ਕੰਟੈਸਟ ਕਰਨੀਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਉਸ ਤੋਂ ਬਾਅਦ ਮੇਰੀ ਅਰੈਸਟ ਪਾ ਸਕਦੀ ਹੈ। ਜਿਹੜਾ ਇੱਕ ਐਨ ਡੀ ਪੀ ਐਸ ਦਾ ਪਰਚਾ ਸੀ ਉਸ ਦੇ ਵਿੱਚ ਜੋ ਮੇਰੀ ਲੱਖਾ ਸਿੰਘ ਸਿਧਾਣੇ ਵੱਲੋਂ ਅਸੀਂ ਇਹ ਅੱਗੇ ਦਲੀਲ ਰੱਖੀ ਸੀ ਵੀ ਜੋ ਤਰਨਤਾਰਨ ਵਾਲਾ ਪਰਚਾ ਉਹ ਵੀ ਦੁਬਾਰਾ ਖੋਲ੍ਹ ਸਕਦੇ ਆ। ਤੇ ਲੱਖਾ ਸਿੰਘ ਸਿਧਾਣੇ ਨੂੰ ਅਸੀਂ ਇਹ ਵੀ ਰਿਟ ਦੇ ਵਿੱਚ ਮੈਂਸ਼ਨ ਕੀਤਾ ਸੀ ਵੀ ਧਮਕੀਆਂ ਵੀ ਆਈਆਂ ਨੇ ਆਮ ਆਦਮੀ ਪਾਰਟੀ ਵੱਲੋਂ ਵੀ ਜੇ ਤੂੰ ਇਲੈਕਸ਼ਨ ਕੰਟੈਸਟ ਕੀਤੀ ਤਾਂ ਤੈਨੂੰ ਫਿਰ ਤੋਂ ਬਦਨਾਮ ਕਰਨ ਦੀ ਖਾਤਰ ਤੈਨੂੰ ਕਿਸੇ ਐਨ ਡੀ ਪੀ ਐਸ ਦੇ ਪਰਚੇ ਵਿੱਚ ਪਾ ਦੇਵਾਂਗੇ।
ਜੀ
ਤੇ ਅਸੀਂ ਰਿਟ ਲਾਈ ਸੀ ਤੇ ਹੋਰ ਪਰਚੇ ਵੀ ਬੜੇ ਨੇ, ਸ਼ੈਡੋ ਐਫ ਆਈ ਆਰ ਵੀ ਸਾਨੂੰ ਸ਼ੱਕ ਹੈ ਲੱਖਾ ਸਿੰਘ ਸਿਧਾਣਾ ਤੇ ਕਰਕੇ ਰੱਖੀਆਂ ਹੋਈਆਂ ਨੇ, ਜਿਸ ਨੂੰ ਉਜਾਗਰ ਕਰਨ ਦੀ ਲੋੜ ਹੈ। ਕਿਸੇ ਕੋਈ ਪਰਚਾ ਜਦੋਂ ਮਰਜ਼ੀ ਕਿਸੇ ਅਰੈਸਟ ਪਾ ਸਕਦੇ। ਤਾਂ ਜਦੋਂ ਮੈਂ ਇਹ ਸਾਰੇ ਪ੍ਰੋਸੀਜਰ ਥਰੂ ਹੋ ਕੇ ਗਿਆ ਤੇ ਮੈਨੂੰ ਇਹ ਐਂਗਲ ਤਾਂ ਨਹੀਂ ਲੱਗਦਾ ਵੀ ਸਿਆਸੀ ਤਰੀਕੇ ਨਾਲ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸੇ ਨੂੰ ਵੀ।
ਜੀ, ਇਸ ਗੱਲ ਤੋਂ ਤਾਂ ਫਿਰ ਕਲੀਅਰ ਹੈ ਕਿ ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ।
ਕੁਝ ਵੀ ਹੋ ਸਕਦਾ, ਧੱਕਾ ਬੜਾ ਹੋ ਸਕਦਾ, ਜੋ ਗੱਲ ਮੁੱਕਦੀ ਗੱਲ ਹੈ।
ਓਕੇ ਜੀ।
ਬਾਕੀ ਹਾਂ, ਇਹ ਲੋਕਾਂ ਤੋਂ,
ਜੇ ਜੇ ਤਿੰਨ ਤਰੀਕ ਨੂੰ ਜੇ ਤਿੰਨ ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਕੋਠੀ ਦੇ ਘਿਰਾਓ ਕਰਨ ਦਾ ਜਿਹੜਾ ਪੰਜ ਤਰੀਕ ਤੋਂ ਬਦਲ ਕੇ ਤਿੰਨ ਤਰੀਕ ਤੇ ਕਰ ਦਿੱਤਾ ਐਲਾਨ, ਕੀ ਇਸ ਤੋਂ ਪਹਿਲਾਂ ਵੀ ਫਿਰ ਤਾਂ ਲੱਖੇ ਦੀ ਗ੍ਰਿਫਤਾਰੀ ਕਰ ਸਕਦੇ ਆ ਵੀ ਜੇ ਕਾਫਲਾ ਲੈ ਕੇ ਜਾਊਗਾ, ਜਾਂ ਫਿਰ ਤੁਹਾਨੂੰ ਲੱਗਦਾ ਕਿ ਪੰਜਾਬ ਦਾ ਮੁੱਖ ਮੰਤਰੀ ਉੱਥੇ ਢਿੱਲ ਵਰਤ ਸਕਦਾ ਜਾਂ ਲਾਠੀ ਚਾਰਜ ਹੋ ਸਕਦਾ?
ਹਾਂਜੀ
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਜੋ ਸਰਕਾਰ ਕੋਲੇ ਬੜੀ ਪਾਵਰ ਹੁੰਦੀ ਹੈ ਉਹ ਕੁਝ ਵੀ ਕਰ ਸਕਦੇ ਹੈ।
ਹੂੰ
ਲਾਠੀ ਚਾਰਜ ਜੇ ਹੋਊਗਾ ਤੇ ਪਹਿਲੀ ਵਾਰੀ ਤਾਂ ਹੋਣ ਨਹੀਂ ਲੱਗਿਆ ਪੰਜਾਬ ਦੇ ਇਤਿਹਾਸ ਦੇ ਵਿੱਚ। ਬੜੇ ਆ ਜਿਹੜੇ ਟੀਚਰ ਨੇ ਬੜੇ ਕੁੱਟੇ ਨੇ ਮੁੱਖ ਮੰਤਰੀਆਂ ਨੇ, ਹਰੇਕ ਜਿਹਦੇ ਕੋਲੇ ਪਾਵਰ ਆਉਂਦੀ ਹੈ ਪਹਿਲਾਂ ਟੀਚਰਾਂ ਨੂੰ ਪੈ ਜਾਂਦਾ, ਹੋਰ ਬੜੇ ਪ੍ਰਦਰਸ਼ਨਕਾਰੀਆਂ ਤੇ ਤਸ਼ੱਦਦ ਹੁੰਦੀ ਹੈ ਜਿਵੇਂ ਕਿ ਕੋਈ ਬੇਗਾਨੇ ਹੁੰਦੇ ਨੇ।
ਹੂੰ
ਤੇ ਮੇਰੇ ਹਿਸਾਬ ਨਾਲ ਹੋ ਤਾਂ ਕੁਝ ਵੀ ਸਕਦਾ ਹੈ।
ਜੀ।
ਹਾਂਜੀ, ਤੇ ਹੋ ਕੁਝ ਵੀ ਸਕਦਾ ਇਹਦੇ ਵਿੱਚ, ਤੇ ਜੋ ਅਰੈਸਟ ਵੀ ਪੈ ਸਕਦੀ ਹੈ, ਕਿਸੇ ਦੀ ਮਰਜ਼ੀ ਪੈ ਸਕਦੀ ਹੈ। ਪਰ ਇੱਕ ਜੋ ਚੀਜ਼ ਇਸ ਦੇ ਵਿੱਚ ਦੇਖਣ ਵਾਲੀ ਹੈ ਨਾ ਜੀ, ਜੋ ਮੂਲ ਰੂਪ ਦੇ ਵਿੱਚ ਇੱਕ ਖਦਸ਼ਾ ਮੈਨੂੰ ਲੱਗ ਰਿਹਾ ਵੀ ਉਹ ਬੜੇ ਲੋਕ ਹੁਣ ਇਕੱਠ ਕਰ ਰਹੇ ਨੇ,
ਹੂੰ
ਵੀ ਬੜੇ ਇਕੱਠ ਹੋ ਰਹੇ ਨੇ। ਪਰ ਇੱਕ ਚੀਜ਼ ਦੇਖਣ ਵਾਲੀ ਹੈ ਵੀ ਇਸ ਪੱਧਰ ਦੇ ਇਕੱਠ ਜਦੋਂ ਕੌਮੀ ਆਗੂ ਭਾਈ ਅੰਮ੍ਰਿਤਪਾਲ ਸਿੰਘ ਦੇ ਮਗਰ ਇੱਕ ਜਿਵੇਂ ਸ਼ਿਕਾਰ ਖੇਡਣਾ ਹੁੰਦਾ ਕਿਸੇ ਦਾ, ਐ ਸੈਂਟਰਲ ਏਜੰਸੀਆਂ ਫਿਰਦੀਆਂ, ਸੀ ਆਰ ਪੀ ਲਾਈ ਹੋਈ ਸੀ ਪੂਰੀ ਪੰਜਾਬ ਸਰਕਾਰ, ਪਤਾ ਨਹੀਂ ਸੀ ਲੱਗ ਰਿਹਾ ਵੀ ਉਸ ਉਸ ਸਮੇਂ ਤਾਂ ਸਰਕਾਰ ਦਾ ਇਹ ਰੂਪ ਸਾਹਮਣੇ ਆਇਆ ਸੀ ਵੀ ਫੇਕ ਐਨਕਾਊਂਟਰ ਤੱਕ ਕਰ ਸਕਦੇ ਸੀ, ਜਿਵੇਂ ਬੰਦੂਕਾਂ ਲੈ ਕੇ ਉਹ ਮਗਰ ਪਏ, ਤਾਂ ਉਦੋਂ ਐਡੇ ਵੱਡੇ ਇਕੱਠ ਨਹੀਂ ਹੋਏ, ਇੰਨੇ ਸਿਆਸੀ ਆਗੂ ਉਦੋਂ ਸਟੇਜਾਂ ਤੇ ਜਾ ਕੇ ਨਹੀਂ ਸੀ ਬੋਲਦੇ, ਬੜੀ ਮੱਧਮ ਜਿਹੀ ਆਵਾਜ਼ 'ਚ ਬੋਲਦੇ ਸੀ।
ਹੂੰ
ਹੁਣ ਵੀ ਬੜੀ ਮੱਧਮ ਆਵਾਜ਼ 'ਚ ਬੋਲਦੇ ਨੇ ਜੀ। ਦੇਖੋ ਐਨ ਐਸ ਏ ਕਾਹਨੂੰ ਲਾਉਣੀ ਸੀ, ਤਿੰਨ ਸੌ ਸੱਤ 'ਚ ਹੀ ਅਰੈਸਟ ਪਾ ਲੈਂਦੇ। ਪਰ ਇਹ ਚੀਜ਼ ਨਹੀਂ ਸੋਚਦੇ, ਜਦੋਂ ਕੋਈ ਗਲਤ ਕੀਤਾ ਹੀ ਨਹੀਂ ਤੇ ਫਿਰ ਅਰੈਸਟ ਕਿਸ ਚੀਜ਼ ਹੈ ਨਾ ਜੀ। ਤੇ ਉਸ ਚੀਜ਼ ਤੋਂ ਬਾਅਦ ਇਹ ਲੱਗਦਾ ਹੈ, ਪਰ ਉਦੋਂ ਸਰਕਾਰ ਦਾ ਦਬਦਬਾ ਹੀ ਬਹੁਤ ਸੀ। ਕੁਝ ਕੁ ਜਿਹੜੇ ਕੌਮੀ ਬੰਦੇ ਹੈਗੇ ਨੇ ਉਹਨਾਂ ਨੇ ਦੇਖੋ ਬੜੀ ਤਸ਼ੱਦਦ ਵੀ ਸਹੀ, ਖਾਸ ਕਰ ਪੱਤਰਕਾਰ ਭਾਈਚਾਰੇ ਨੇ ਹਰੀਕੇ ਹੈਡ ਤੇ ਕੀ ਕੁਛ ਕੀਤਾ ਪੱਤਰਕਾਰਾਂ ਨੇ, ਕਿਵੇਂ ਜਾ ਕੇ ਮੈਂ ਸੂਲਾਂ ਲੈ ਕੇ ਗੱਡੀਆਂ ਦੇ ਸੀਟ ਕਵਰ ਤੱਕ ਪਾੜ ਦਿੱਤੇ, ਬੜੀ ਤਸ਼ੱਦਦ ਕੀਤੀ।
ਹੂੰ
ਸੁਹਾਣਾ ਸਾਹਿਬ ਗੁਰਦੁਆਰਾ ਸਾਹਿਬ ਸਾਹਮਣੇ ਮੋਰਚਾ ਲੱਗਿਆ ਸੀ, ਉੱਥੇ ਕਿੰਨੀ ਜ਼ਿਆਦਾ ਤਸ਼ੱਦਦ ਕੀਤੀ, ਬੜੇ ਜ਼ਿਆਦਾ ਨੌਜਵਾਨਾਂ ਦੇ ਕੁੱਟ-ਕੁੱਟ ਕੇ ਗਿੱਟੇ ਤੱਕ ਤੋੜ ਦਿੱਤੇ। ਪਰ ਉਦੋਂ ਕੁਝ ਲੋਕ ਉੱਠੇ, ਸਰਕਾਰ ਦਾ ਤਸ਼ੱਦਦ ਬਹੁਤ ਸੀ। ਕੁਝ ਕੁ ਜੋ ਜਥੇਦਾਰ ਹੈ ਉਹਨਾਂ ਤੱਕ ਵੀ ਮੇਰੇ ਸੁਣਨ ਚ ਆਇਆ ਵੀ ਇਹ ਕਾਫੀ ਸਰਕਾਰ ਵੱਲੋਂ ਧਮਕੀਆਂ ਗਈਆਂ ਸੀ, ਤਾਂ ਬੜਾ ਜ਼ਿਆਦਾ ਸੀ। ਹੁਣ ਇਸ ਸਮੇਂ ਸਰਕਾਰ ਦਾ ਰਿਪਰੈਸ਼ਨ, ਸਰਕਾਰ ਦਾ ਦਬਕਾ ਇੰਨਾ ਹੈ ਨਹੀਂ ਗਾ, ਤਾਂ ਵੀ ਲੋਕ ਇਕੱਠੇ ਹੋ ਰਹੇ ਨੇ। ਪਰ ਕੁਝ ਕੁ ਸਿਆਸੀ ਲੀਡਰਾਂ ਤੱਕ ਇਹ ਗਿਲਾ ਸ਼ਿਕਵਾ ਹੈਗਾ ਵੀ ਜਿਹੜੇ ਹੁਣ ਇਕੱਠ ਕਰ ਰਹੇ ਨੇ, ਪਰ ਉਦੋਂ ਬੜੀ ਸਾਡੀ ਜਥੇਬੰਦੀ ਨੂੰ, ਵਾਰਿਸ ਪੰਜਾਬ ਦੇ ਨੂੰ ਬੜੀ ਲੋੜ ਸੀ, ਪਰ ਇਸ ਪੱਧਰ ਦੇ ਇਕੱਠ ਉਦੋਂ ਕੀਤੇ ਨਹੀਂ ਗਏ।
ਹੂੰ ਉਹਨਾਂ ਦੇ ਵੱਲੋਂ ਇਹ ਵੀ ਗੱਲ ਜ਼ਾਹਿਰ ਕੀਤੀ ਜਾ ਰਹੀ ਹੈ ਕਿ bhana sidhu ਸਾਡੇ ਲਈ ਵੋਟਾਂ ਦੇ ਲਈ ਸਾਡੇ ਚੋਣ ਮੈਦਾਨ ਦੇ ਵਿੱਚ ਨਿਤਰਿਆ ਹੋਇਆ ਸੀਗਾ।
ਤੇ ਦੇਖੋ ਜੀ, ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਨੇ, ਭਾਈ ਗੁਰਮੀਤ ਸਿੰਘ ਬੁੱਕਣਵਾਲਾ ਨੇ, ਦਲਜੀਤ ਸਿੰਘ ਕਲਸੀ ਨੇ, ਭਾਈ ਕੁਲਵੰਤ ਸਿੰਘ ਰਾਊਕੇ ਨੇ, ਉਹਨਾਂ ਨੇ ਕਿੰਨਾ ਜ਼ਿਆਦਾ ਕੀਤਾ ਹੈਗਾ, ਕਿੰਨੀਆਂ ਖੜੇ ਨੇ ਕੌਮੀ ਆਗੂਆਂ ਦੇ ਨਾਲ ਖੜੇ ਨੇ। ਪਰ ਕਿਤੇ ਨਾ ਕਿਤੇ ਇਹ ਚੀਜ਼ ਮਹਿਸੂਸ ਹੁੰਦੀ ਹੈ ਵੀ ਹੁਣ ਜਦੋਂ ਉਹ ਡਿਬਰੂਗੜ੍ਹ ਵਿਖੇ ਨਜ਼ਰਬੰਦ ਨੇ, ਦੀਪ ਬਾਈ ਨੇ ਜੋ ਇੱਕ ਸਥਾਪਕ ਹੈ ਜਿਸਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੀ ਸਥਾਪਨਾ ਕੀਤੀ, ਉਹਨਾਂ ਨੇ ਕਿੰਨਾ ਵਧੀਆ ਕੰਮ ਕੀਤਾ ਆਪਣੇ ਇਸ ਦੇ ਲਈ, ਸਿੱਖਾਂ ਦੀ ਪੋਲੀਟੀਕਲ ਪਾਵਰ ਲਿਆਉਣ ਦੇ ਲਈ, ਬੜੇ ਵਧੀਆ ਵਿਚਾਰ ਸੀ। ਪਰ ਕਿਸੇ ਉਸੇ ਸ਼ਹੀਦ ਭਾਈ ਦੀਪ ਸਿੰਘ ਸਿੱਧੂ ਉਹਨਾਂ ਦੀ ਜਥੇਬੰਦੀ ਨੂੰ ਇਸ ਸਮੇਂ ਕੋਈ ਸਾਰ ਨਹੀਂ ਪੁੱਛ ਰਿਹਾ, ਕੋਈ ਨਾਲ ਨਹੀਂ ਖਲੋ ਰਿਹਾ, ਬਸ ਪੋਸਟਰ ਲਾ ਦਿੰਦੇ ਨੇ ਥੋੜੇ ਬਹੁਤੇ ਤੇ ਕੋਈ ਗੱਲ ਨਹੀਂ ਕਰ ਰਿਹਾ। ਇੱਕ ਜਿਨ੍ਹਾਂ ਦਾ ਕੋਈ ਕਸੂਰ ਵੀ ਕੋਈ ਨਹੀਂ, ਸਰਕਾਰ ਕੋਲੇ ਐਵੀਡੈਂਸ ਵੀ ਕੋਈ ਨਹੀਂ, ਉਹ ਉੱਥੇ ਡਿਬਰੂਗੜ੍ਹ 'ਚ ਬੈਠੇ ਨੇ, ਕੋਈ ਬਾਤ ਨਹੀਂ ਪੁੱਛ ਰਿਹਾ, ਉਹਨਾਂ ਲਈ ਇਕੱਠ ਹੋ ਨਹੀਂ ਰਹੇ। ਜੇ ਹੋ ਵੀ ਰਹੇ ਨੇ ਤਾਂ ਸਰਕਾਰ ਦਾ ਜ਼ਬਰ ਇੰਨਾ ਜ਼ਿਆਦਾ, ਅਸੀਂ ਅਰਦਾਸ ਬੇਨਤੀਆਂ ਕਰਨ ਤੱਕ ਜਾਈਏ ਤਾਂ ਵੀ ਉੱਥੇ ਜੋ ਧਾਰਾ ਇੱਕ ਸੌ ਚੁਤਾਲੀ ਗੁਰਦੁਆਰਾ ਸਾਹਿਬ ਲਾਉਣ ਤੱਕ ਜਾਂਦੇ ਨੇ। ਇੱਕ ਮੁੰਡਾ ਹੈਗਾ, ਉਹਨੇ ਲੁਧਿਆਣੇ ਹਲਕੇ ਦੇ ਵਿੱਚ ਇਕੱਠ ਕੀਤਾ, ਗੁਰੂ ਘਰ ਦੇ ਵਿੱਚ ਇਕੱਠ ਕੀਤਾ, ਉੱਥੋਂ ਡੀਐਸਪੀ ਦਾ ਫੋਨ ਅੱਪੜ ਗਿਆ, ਨਹੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਕੋਈ ਇਕੱਠ ਨਹੀਂ ਕਰਨਾ। ਇੰਨਾ ਜ਼ਿਆਦਾ ਇਸ ਆਮ ਆਦਮੀ ਪਾਰਟੀ ਨੂੰ ਮੈਂ ਕਹੂੰਗਾ ਭਾਈ ਅੰਮ੍ਰਿਤਪਾਲ ਸਿੰਘ ਤੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਂ ਤੋਂ ਵੀ ਨਫ਼ਰਤ ਹੈ। ਪਰ ਜੋ ਕੌਮ ਵੱਲੋਂ ਹਲੇ ਤੱਕ ਚਲੋ ਖੜੇ ਵੀ ਬੜੇ ਨੇ, ਪਰ ਐਡਾ ਵੱਡਾ ਜੋ ਮੈਂ ਕਹੂੰਗਾ ਵੱਡੇ ਪੱਧਰ ਤੇ ਹੁੰਗਾਰਾ ਨਹੀਂ ਮਿਲਿਆ।
ਜੀ, ਜਿਵੇਂ ਕਹਿੰਦੇ ਕਿ ਪੰਜਾਬ ਦੇ ਨੌਜਵਾਨਾਂ ਦੀ ਵਾਰ-ਵਾਰ ਵਾਰੀ ਆ ਰਹੀ ਹੈ, ਜਿਹੜਾ ਫੇਮਸ ਚਿਹਰਾ ਹੁੰਦਾ ਹੈ ਉਹਨੂੰ ਚਾਹੇ ਜੇਲ੍ਹ 'ਚ ਧੱਕਿਆ ਜਾਵੇ, ਚਾਹੇ ਉਹਦਾ ਸਿੱਧੂ ਮੂਸੇਵਾਲਾ, ਦੀਪ ਸਿੱਧੂ, ਸੰਦੀਪ ਨੰਗਲ ਅੰਬੀਆਂ ਜਾਂ ਹੋਰ ਜਿੰਨੇ ਨੌਜਵਾਨ ਨੇ, ਉਹਨਾਂ ਦੀ ਲਾਈਨ ਦੇ ਵਿੱਚ ਇਸ ਟਾਈਮ ਭਾਨੇ ਨੂੰ ਖੜਾ ਦੇਖਦੇ ਨੇ ਉਹਦੇ ਪਰਿਵਾਰ ਵਾਲੇ ਜਾਂ ਹੋਰ ਲੋਕ, ਜਾਂ ਲੱਖੇ ਸਿਧਾਣੇ ਵੱਲੋਂ ਵੀ ਇਸ ਚੀਜ਼ ਦਾ ਖੁਲਾਸਾ ਕੀਤਾ ਗਿਆ।
ਹਾਂਜੀ
ਤੁਸੀਂ ਇਸ ਚੀਜ਼ ਨੂੰ ਕਿੱਥੇ ਠਹਿਰਾਉਂਦੇ ਹੋ?
ਦੇਖੋ ਜੀ, ਹੋ ਸਕਦਾ ਹਰੇਕ ਬੰਦੇ ਦੀ ਆਪਦੀ ਅਲੱਗ-ਅਲੱਗ ਖੂਬੀ ਹੁੰਦੀ ਹੈ, ਉਹ ਹਰੇਕ ਬੰਦੇ ਦੇ ਉਹਦੇ ਸਾਥੀ ਹੁੰਦੇ ਨੇ, ਉਹਨੂੰ ਚਾਹਣ ਵਾਲੇ ਹੁੰਦੇ ਨੇ, ਉਹਦੇ ਸਪੋਰਟਰ ਹੁੰਦੇ।
ਹੂੰ ਜੀ।
ਤਾਂ ਜਿਵੇਂ ਜਿਵੇਂ ਹਰੇਕ ਨੂੰ ਲੱਗਦਾ ਹੁੰਦਾ ਵੀ ਦੇਖੋ ਜੋ ਸਾਡਾ ਬੰਦਾ ਹੈ ਉਹ ਅੱਗੇ ਕਰ ਰਿਹਾ ਹੈ, ਹਰੇਕ ਨੂੰ ਲੱਗਦਾ ਹੁੰਦਾ ਉਹ ਅੱਗੇ ਕਰ ਰਿਹਾ, ਪਰ ਇੱਕ ਚੀਜ਼ ਦੇਖਣ ਵਾਲੀ ਹੈ ਵੀ ਜੋ ਵੀ ਬੰਦਾ ਪੰਜਾਬ ਦੇ ਹੱਕ ਦੇ ਵਿੱਚ ਬੋਲ ਰਿਹਾ ਉਹਦੇ ਨਾਲ ਧੱਕਾ ਜ਼ਰੂਰ ਹੋਇਆ, ਚਾਹੇ ਕੋਈ ਮਰਜ਼ੀ ਹੋਵੇ, ਚਾਹੇ ਕੋਈ ਗੈਂਗਸਟਰਾਂ ਵੱਲੋਂ ਐਨਕਾਊਂਟਰ ਕਰ ਦਿੰਦੇ ਨੇ।
ਹੂੰ
ਸਿੱਧੂ ਮੂਸੇਵਾਲੇ ਨੇ ਗਾਣੇ ਹੀ ਕੱਢੇ ਸੀ ਨਾ, ਤੇ ਕਿਵੇਂ ਪੂਰੇ ਗੋਰੇ ਕਾਲਿਆਂ ਤੱਕ ਆਵਾਜ਼ ਪਹੁੰਚ ਗਈ ਸੀ ਸਿੱਖਾਂ ਦੀ, ਤੇ ਉਸ ਨਾਲ ਗੈਂਗਸਟਰਾਂ ਨੇ ਕਰ ਗੈਂਗਸਟਰਾਂ ਦੁਆਰਾ ਕਰਾ ਦਿੱਤਾ ਸਰਕਾਰਾਂ ਨੇ। ਬਾਈ ਦੀਪ ਸਿੱਧੂ ਨੂੰ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ ਸਾਥੀਆਂ ਨੂੰ ਉੱਥੇ ਡਿਬਰੂਗੜ੍ਹ ਸੁੱਟਿਆ ਹੋਇਆ, ਅੰਮ੍ਰਿਤਸਰ ਜੇਲ੍ਹ 'ਚ ਤੀਹ ਨੌਜਵਾਨ ਨਜ਼ਰਬੰਦ ਨੇ। ਤਾਂ ਬੜਾ ਜ਼ਿਆਦਾ ਨੰਗਲ ਅੰਬੀਆਂ ਬੜਾ ਪੰਜਾਬ ਦੇ ਵਿੱਚ ਨਾ ਕੀਤਾ, ਵਿਸ਼ਵ ਪੱਧਰ ਤੇ ਕੀਤਾ, ਤਾਂ ਧੱਕਾ ਤਾਂ ਬੜਾ ਸਰਕਾਰਾਂ ਦਾ, ਜੋ ਸਿੱਖ ਸ਼ੁਰੂ ਤੋਂ ਹੀ ਜੋ ਸਰਕਾਰਾਂ ਨੂੰ ਮੈਂ ਕਹੂੰਗਾ ਚੁੱਭਦੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਇਮਾਨ ਸਿੰਘ ਖਾਰਾ ਜੀ ਸਾਡੇ ਨਾਲ ਜੁੜਨ ਲਈ ਤੇ ਪੰਜਾਬ ਦੇ ਅਹਿਮ ਮਸਲੇ ਤੇ ਜਿਹੜਾ ਗੱਲਬਾਤ ਕਰਨ ਲਈ। ਧੰਨਵਾਦ ਜੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।